ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਕਰੀ ਫਿਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਮੈਂ ਬਸ ਬੈਂਕ ਜਾ ਕੇ ਆਈ ਸੀਗੀ ਤੇ ਬੈਂਕ ਦੇ ਵਿੱਚ ਮੈਨੂੰ ਥੋੜਾ ਜਿਹਾ ਮੇਰਾ ਆਪਣਾ ਕੰਮ ਸੀਗਾ, ਮੰਮੀ ਦਾ ਕੁਝ ਕੰਮ ਸੀ, ਮੰਮੀ ਨੂੰ ਲੈ ਕੇ ਗਈ ਸੀਗੀ ਤੇ ਮੈਂ ਆਪਣਾ ਇੱਕ ਲੋਨ ਕਰਵਾਇਆ ਹੋਇਆ ਹੈਗਾ, ਉਸ ਦੇ ਰਿਗਾਰਡਿੰਗ ਮੈਨੂੰ ਗੇੜੇ ਲਾਣੇ ਪੈ ਰਹੇ। ਤਿੰਨ ਚਾਰ ਵਾਰੀ ਮੈਂ ਬੈਂਕ ਜਾ ਆਈ ਹਾਂ, ਪਰ ਤੁਹਾਨੂੰ ਪਤਾ ਹੀ ਹੈ ਜੀ ਬੈਂਕ ਤੋਂ ਜਦੋਂ ਲੋਨ ਲੈਣਾ ਹੋਵੇ ਤਾਂ ਕਿੰਨੇ ਜ਼ਿਆਦਾ ਗੇੜੇ ਲੱਗਦੇ ਆ। ਸੋ ਬਸ ਮੈਂ ਜਦੋਂ ਹੀ ਆ ਕੇ ਬੈਠੀ ਹਾਂ, ਹਲੇ ਮੈਂ ਸਕੂਟੀ ਲਗਾਈ ਸੀਗੀ ਤੇ ਰੂਮ ਹੈ ਜਿਹੜਾ ਪੂਰਾ ਠੰਡਾ ਠੰਡਾ ਸੀਗਾ। ਸੋ ਮਾਈਂਡ ਇੱਕ ਵਾਰ ਫਰੈਸ਼ ਹੋਇਆ ਤੇ ਸੋਚਿਆ ਕਿ ਚਲੋ ਹੁਣ ਲੱਗੇ ਹੱਥ ਇਸ ਫਰੈਸ਼ ਮਾਈਂਡ ਦੇ ਨਾਲ ਕੁਝ ਕੁ ਸੂਟਾਂ ਦੀ ਜਿਹੜੀ ਮੇਰੇ ਕੋਲ ਕਲੈਕਸ਼ਨ ਹੈ ਜੋ ਮੈਂ ਰਿਪੀਟ ਕਰਵਾਏ ਨੇ, ਜੋ ਮੇਰੇ ਕੋਲ ਸਟਾਕ ਖਤਮ ਸੀ ਤੇ ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਸੀ ਜਿਨ੍ਹਾਂ ਸੂਟਾਂ ਦੀ, ਉਹ ਸੂਟ ਹੈ ਜਿਹੜੇ ਮੈਂ ਬੁਟੀਕ ਤੋਂ ਲੱਭ ਕੇ ਵਾਪਸ ਲੈ ਕੇ ਆਂਦੇ ਆ। ਕੁਛ ਕੁ ਜੀ ਨਵੇਂ ਸੂਟ ਆ ਗਏ ਆ, ਤੁਸੀਂ ਉਹਨਾਂ ਤੇ ਇੱਕ ਨਿਗਾਹ ਮਾਰ ਲਿਓ, ਦੌੜਾ ਲਿਓ। ਮੈਂ ਤੁਹਾਨੂੰ ਜਿੰਨੇ ਕੁ ਇਸ ਫਰੰਟ ਕੈਮਰੇ ਤੋਂ ਮੈਂ ਦਿਖਾ ਦਿੰਨੀ ਆ, ਬਾਕੀ ਬੈਕ ਕੈਮਰੇ ਤੋਂ ਪ੍ਰੋਪਰ ਸੂਟਾਂ ਦੀ ਵੀਡੀਓ ਜਿਹੜੀ ਉਹ ਅੱਗੇ ਮੈਂ ਸ਼ੇਅਰ ਕਰ ਦੂੰਗੀ। ਉਹਨਾਂ ਦੇ ਵਿੱਚ ਜੀ ਸਭ ਤੋਂ ਪਹਿਲਾਂ ਇੱਕ ਕਸਟਮਰ ਦੀ ਡਿਮਾਂਡ ਆਈ ਸੀ, ਇਹ ਜਿਹੜੇ ਇਹ ਵਾਲੀ ਕਾਟਨ ਦੇ ਸੂਟ ਨੇ ਨਾ। ਪਹਿਲੀ ਗੱਲ ਤਾਂ ਫੀਡਬੈਕ ਜਿਹੜਾ ਆਇਆ ਕਸਟਮਰ ਸਾਡੇ ਇੱਥੇ ਲੋਕਲ ਵੀ ਜਿਨ੍ਹਾਂ ਨੇ ਲੈ ਕੇ ਸਟਿਚ ਕਰਵਾਏ ਆ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਇਹ ਸੂਟ ਨੇ। ਪਿਓਰ ਕਾਟਨ ਹੈ ਜੀ, ਗਰਮੀ ਦੇ ਵਿੱਚ ਜਿਹਨੂੰ ਕਹਿ ਦਿੰਦੇ ਆਪਾਂ ਵੀ ਪੂਰੀ ਸਰਦਾਰੀ ਪ੍ਰੋਵਾਈਡ ਕਰਦੇ, ਰੈਮਟੈਕਸ ਦੇ ਸੂਟ ਹੈ ਜੀ। ਇਹਨਾਂ ਦੇ ਨਾਲ ਇਹਦੇ ਨਾਲ ਇਹ ਵਾਲੀ ਇਸ ਦੀ ਸ਼ਰਟ ਬਲੈਕ ਦੇ ਵਿੱਚ, ਇਹ ਸਕਿਨ ਥੋੜਾ ਜਿਹਾ ਆਫ ਵਾਈਟ ਸਕਿਨ ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਹੈ, ਬੇਸ ਇਸ ਦਾ ਬਲੈਕ ਹੈ ਸ਼ਰਟ ਦਾ, ਤੇ ਇਸ ਦੇ ਨਾਲ ਇਹ ਵਾਲੀ ਕਰੀਮ ਹੈ ਜਿਹੜੀ ਕਰੀਮ ਕਲਰ ਦੇ ਵਿੱਚ, ਆਫ ਵਾਈਟ ਕਰੀਮ ਕਲਰ ਆਪਾਂ ਕੁਝ ਵੀ ਕਹਿ ਸਕਦੇ, ਸਕਿਨ ਲਾਈਟ ਸਕਿਨ, ਇਹ ਵਾਲਾ ਇਸ ਦੇ ਨਾਲ ਮੈਚਿੰਗ ਬਾਟਮ ਹੈ। ਇਹ ਤੁਸੀਂ ਦੇਖ ਸਕਦੇ ਹੋ ਹਨਾ। ਇੱਕ ਸੂਟ ਇਹ ਹੈ, ਇਹ ਕਸਟਮਰ ਨੇ ਬਹੁਤ ਜ਼ਿਆਦਾ ਮੰਗਿਆ ਸੀਗਾ। ਉਹ ਜਿਵੇਂ ਜਿਵੇਂ ਮੈਨੂੰ ਬੁਟੀਕ ਤੋਂ ਲੱਭੇ ਆ, ਹੁਣ ਮੈਨੂੰ ਕਸਟਮਰ ਮਤਲਬ ਇੰਨੇ ਆਈਡੀਜ਼ ਓਪਨ ਕਰਨੀਆਂ ਪੈਣਗੀਆਂ ਮੈਨੂੰ ਇੰਸਟਾ ਦੇ ਉੱਪਰ ਜਾ ਕੇ। ਸੋ ਮੈਨੂੰ ਇਹ ਸੀਗਾ ਕਿ ਮੈਂ ਇੱਕ ਵੀਡੀਓ ਬਣਾ ਦੇਣੀ ਹੈ, ਜਿੰਨਾ ਵੀ ਕਸਟਮਰਸ ਨੂੰ ਇਹਨਾਂ ਦੇ ਆਰਡਰ ਪਵਾਏ ਸੀ, ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਜਾਂ ਪੈਂਡਿੰਗ ਰੱਖੇ ਹੋਏ ਨੇ ਆਰਡਰ ਕਿ ਮੈਂ ਚੈੱਕ ਕਰਕੇ ਦੱਸੂੰਗੀ, ਉਹ ਇੱਕ ਵਾਰੀ ਇੰਸਟਾ ਦੇ ਉੱਪਰ ਮੈਨੂੰ ਫਿਰ ਤੋਂ ਕਨਫਰਮ ਕਰ ਲੈਣ ਕਿ ਸੂਟ ਕਿਸੇ ਨੇ ਬੁੱਕ ਕੀਤੇ ਹੈ ਜਾਂ ਨਹੀਂ, ਕਿਉਂਕਿ ਬਹੁਤ ਸਾਰਿਆਂ ਨੂੰ ਮੈਂ ਪੈਂਡਿੰਗ ਕੀਤਾ ਹੋਇਆ ਸੀਗਾ ਤੇ ਬਹੁਤ ਸਾਰਿਆਂ ਨੂੰ ਮੈਂ ਸਟਾਕ ਓਵਰ ਦਾ ਵੀ ਬੋਲਿਆ ਹੋਇਆ ਸੀ। ਸੋ instagram ਦੀ ਆਈਡੀ ਹੈ ਜੀ ਆਪਣੀ, ਜਿਨ੍ਹਾਂ ਨੂੰ ਨਹੀਂ ਪਤਾ, Sidhu vloging six two ਦੇ ਨਾਂ ਤੇ ਆਪਣੀ ਆਈਡੀ ਹੈ ਤੇ ਤੁਸੀਂ ਸਰਚ ਕਰ ਲਿਓ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜੀ instagram ਦੀ ਆਈਡੀ ਆ ਮੈਂਸ਼ਨ ਕਰ ਦੂੰਗੀ। ਅੱਛਾ ਜੀ, ਦੂਸਰਾ ਸੂਟ ਆ ਜਾਂਦਾ ਹੈ ਇਹ ਵਾਲਾ। ਮਤਲਬ ਇਹ ਕਾਟਨ ਨਾ ਇੱਕ ਇਹੋ ਜਿਹੀ ਕਾਟਨ ਹੈ ਵੀ ਜਿਹੜੀ ਇੱਕ ਵਾਰ ਪਾ ਕੇ ਨਾ ਬੰਦੇ ਦੇ ਮਤਲਬ ਜਾਨ ਪੈ ਜਾਂਦੀ ਹੈ, ਜਿੰਨਾ ਨੂੰ ਆਪਾਂ ਗਰਮੀ ਦੇ ਇਹ ਕਹਿ ਸਕਦੇ ਹਾਂ ਵੀ ਰਾਮਬਾਣ ਇੱਕ ਕੱਪੜਾ, ਇਹ ਰਾਮਬਾਣ ਕੱਪੜਾ। ਅੱਛਾ ਜੀ, ਇਹ ਇਸ ਦੇ ਵਿੱਚ ਥੋੜਾ ਜਿਹਾ ਇਹਦੇ ਵਿੱਚ ਜਿਵੇਂ ਪੈਰਟ ਦੇ ਵਿੱਚ ਦੋ ਤਿੰਨ ਰੰਗਾਂ ਦੇ ਫਲਾਵਰ ਨੇ, ਇਸ ਦਾ ਜਿਹੜਾ ਸਕਿਨ ਆਫ ਵਾਈਟ ਤੇ ਥੋੜਾ ਜਿਹਾ ਵਿੱਚ ਇਹਦੇ ਬਲੂ ਸ਼ੇਡ ਹੈ, ਪ੍ਰਿੰਟ ਹੈ। ਤੁਸੀਂ ਜਿਹੜਾ ਐਜ਼ it colour ਤੁਸੀਂ ਦੇਖ ਰਹੇ ਹੋ ਇਸ ਫੋਨ ਤੇ, ਉਹ ਸੇਮ ਹੀ ਇਹ ਆ ਰਿਹਾ, ਜੈਨੂਅਨ ਕਲਰ ਹੀ ਆ ਰਿਹਾ ਇਸ ਦੇ ਸਾਹਮਣੇ। ਤੇ ਇਸ ਦੇ ਨਾਲ ਸਕਿਨ ਬਾਟਮ ਹੈ। ਪੂਰੇ ਫੁੱਲ ਪਿਓਰ ਕਾਟਨ ਦੇ ਵਿੱਚ ਹੈ ਜੀ, ਸਟੱਫ ਪੂਰਾ ਪਿਓਰ ਕਾਟਨ ਦਾ ਜਿਹਨੂੰ ਆਪਾਂ ਕਹਿ ਦਿੰਦੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਵੀ ਚੈੱਕ ਕਰ ਲਓ, ਇੰਨਾ ਪਤਲਾ ਵੀ ਨਹੀਂ ਹੈ। ਦੇਖੋ ਤੁਸੀਂ, ਹੱਥ ਨਹੀਂ ਦਿਖ ਰਿਹਾ ਇਸ ਦੇ ਅੰਦਰ। ਮੈਂ ਸਿੰਗਲ ਇਦਾਂ ਕਰਕੇ ਸਿੰਗਲ ਲੇਅਰ ਦੇ ਨੀਚੇ ਹੱਥ ਲਗਾ ਕੇ ਦਿਖਾਇਆ ਤੇ ਦੇਖੋ ਹੱਥ ਵੀ ਨਹੀਂ ਦਿਖਾਈ ਦਿੰਦਾ, ਬਟ ਇੰਨੀ ਸੌਫਟ ਕਾਟਨ ਹੈ ਕਿ ਫੁੱਲ ਟਰਸਟਡ ਕੱਪੜੇ ਜੀ, ਰੈਮਟੈਕਸ ਦੀ ਕਾਟਨ ਹੈ। ਤੇ ਇਹ ਸੂਟ ਵੀ ਕਸਟਮਰ ਨੇ ਬਹੁਤ ਜ਼ਿਆਦਾ ਮੰਗਿਆ ਸੀ। ਇੱਕ ਇਹਦੇ ਵਿੱਚ ਬਾਟਮ ਦੇ ਉੱਪਰ ਨਾ ਵਰਕ ਕੀਤਾ ਹੋਇਆ, ਨਾਲ ਦੁਪੱਟਾ ਮਸਲੀਨ ਦਾ ਤਿੰਨ ਰੰਗਾਂ ਦਾ ਡਾਈ ਹੋਇਆ ਵਾ, ਉਹ ਵੀ ਕਸਟਮਰ ਬਹੁਤ ਮੰਗ ਰਹੇ ਸੀ। ਉਹ ਇੱਕੋ ਸੂਟ ਮਿਲਿਆ ਹੈ ਬੁਟੀਕ ਤੇ, ਮੈਂ ਲੱਭ ਕੇ ਲੈ ਕੇ ਆਈ ਹਾਂ। ਜਿੰਨੇ ਕੁ ਮੈਨੂੰ ਧਿਆਨ ਚ ਆਏ ਕਿ ਮੇਰੇ ਕਸਟਮਰ ਮੰਗ ਰਹੇ ਸੀ, ਜਿੰਨਾ ਸੂਟਾਂ ਦੀ ਵੱਧ ਡਿਮਾਂਡ ਆਈ ਹੋਈ ਸੀ, ਉਹ ਮੈਂ ਬੜੀ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਈ ਹਾਂ। ਹੁਣ ਤੁਹਾਨੂੰ ਕਿਸੇ ਨੂੰ ਵੀ ਇਹ ਸੂਟ ਚਾਹੀਦੇ ਆ, ਤੁਸੀਂ ਜਲਦੀ ਤੋਂ ਜਲਦੀ ਡੀਐਮ ਕਰ ਸਕਦੇ ਹੋ, instagram ਦੇ ਉੱਪਰ ਜਾ ਕੇ ਮੈਸੇਜ ਕਰ ਸਕਦੇ ਹੋ, ਤੁਸੀਂ ਆਪਣਾ ਇਹ order ਬੁੱਕ ਕਰ ਸਕਦੇ ਹੋ। ਨਹੀਂ ਤਾਂ ਇਹ ਮੇਰੇ ਖਿਆਲ ਜਿਹੜਾ ਇੱਕ ਇੱਕ ਦੋ ਦੋ ਪੀਸ ਆਏ ਨੇ, ਇਹ ਫਿਰ ਇੱਕ ਦੋ ਦਿਨਾਂ ਦੇ ਵਿੱਚ ਸੇਲ ਹੋ ਜਾਣੇ ਆ। ਤੇ ਤੀਸਰਾ ਸੂਟ ਫੇਰ ਜੀ ਉਹੀ ਰੈਮਟੈਕਸ ਦੇ ਵਿੱਚ, ਇਹ ਇਸ ਦੀ ਸ਼ਰਟ ਹੈ ਇਸ ਤਰ੍ਹਾਂ ਪ੍ਰਿੰਟਡ, ਬੇਸ ਇਸ ਦਾ ਜਿਹੜਾ ਵਾਈਟ ਆਫ ਵਾਈਟ ਹੈ, ਵਾਈਟ ਹੈ ਮੇਰੇ ਖਿਆਲ, ਕਿਉਂਕਿ ਮੈਂ ਚਸ਼ਮਾ ਵੀ ਨਹੀਂ ਲਗਾਇਆ ਸਪੈਕਸ ਤੋਂ ਬਗੈਰ ਔਰ ਰੂਮ ਦੇ ਵਿੱਚ ਥੋੜਾ ਜਿਹਾ ਮੈਨੂੰ ਕਲਰ ਹੈ ਜਿਹੜਾ ਆਫ ਵਾਈਟ ਦਿਖਾ ਰਿਹਾ, ਬਟ ਇਹਦਾ ਜਿਹੜਾ ਫੋਨ ਦੇ ਵਿੱਚ ਆ ਰਿਹਾ ਉਹ ਬਿਲਕੁਲ ਸਹੀ ਰੰਗ ਆ ਰਿਹਾ, ਬਿਲਕੁਲ ਸਹੀ ਸ਼ੇਡ ਆ ਰਹੀ ਹੈ ਜੋ ਵੀ ਇਸ ਦੀ ਹੈ। ਤੇ ਇਸ ਦੇ ਨਾਲ ਇਹ ਬਾਟਮ ਹੈ ਇਸ ਤਰ੍ਹਾਂ ਜੀ ਇਹ। ਅੱਛਾ, ਇਹ ਸੂਟ ਮੇਰੇ ਕੋਲੇ ਪੰਜ ਪੰਜ, ਸੱਤ ਸੱਤ, ਅੱਠ ਅੱਠ ਇਸ ਤਰ੍ਹਾਂ order ਹੈ ਜਿਹੜੇ pending ਦੇ ਵਿੱਚ ਸੀਗੇ, ਮੈਨੂੰ ਤਾਂ ਇਹ ਜਿਹੜੇ ਦੁਬਾਰਾ ਲਿਆਉਣੇ ਪਏ ਆ। ਤੇ ਇਹ ਜੀ ਲੈਮਨ ਯੈਲੋ ਬਾਟਮ ਹੈ, ਨੇਵੀ ਬਲੂ ਦੇ ਵਿੱਚ ਇਸ ਤਰ੍ਹਾਂ ਲੈਮਨ ਯੈਲੋ ਦਾ ਤੇ ਤਿੰਨ ਚਾਰ ਹੀ ਮਲਟੀ ਕਲਰ ਦਾ ਪ੍ਰਿੰਟ ਹੈ ਇਸ ਦੇ ਵਿੱਚ, ਮਲਟੀ ਪ੍ਰਿੰਟ ਹੈ ਇਹ। ਇਸ ਦੇ ਨਾਲ ਬਾਟਮ ਹੈ ਜਿਹੜੀ ਇਹ ਲੈਮਨ ਸ਼ੇਡ ਦੇ ਵਿੱਚ ਹੈ। ਇਹ ਸੂਟ ਵੀ ਕਈਆਂ ਨੇ ਸਕਰੀਨਸ਼ਾਟ ਪਾਏ ਸੀਗੇ ਤੇ ਜਿਨ੍ਹਾਂ ਨੂੰ ਮੈਂ ਬੋਲਿਆ ਸੀਗਾ ਕਿ ਸਟਾਕ ਓਵਰ ਹੈ। ਸੋ ਇਹ ਵੀ ਇਹਦੇ ਨਾਲ ਦਾ ਵੀ ਇੱਕ ਇੱਕ ਪੀਸ ਹੋਰ ਹੈ ਜੀ। ਇਹ ਦੋ ਦੋ ਨੇ, ਕਿਸੇ ਦੇ ਵਿੱਚ ਸਿੰਗਲ ਪੀਸ ਹੀ ਮਿਲਿਆ, ਕਿਸੇ ਵਿੱਚ ਦੋ ਦੋ ਮਿਲ ਗਿਆ। ਸੋ ਤੁਸੀਂ ਕਨਫਰਮ ਕਰ ਲਿਓ, ਜਿਸ ਤੇ ਵੀ ਮੈਸੇਜ pending ਸੀਗੇ, ਰਿਪਲਾਈ ਨਹੀਂ ਦਿੱਤਾ ਮੈਂ ਜਿਨ੍ਹਾਂ ਨੂੰ, ਉਹ ਪਲੀਜ਼ ਦੁਬਾਰਾ ਚੈੱਕ ਕਰ ਲਿਓ। ਤੇ ਇਸ ਵਾਲੇ ਦੇ ਇਹ ਬਹੁਤ ਸੇਲ ਹੋਇਆ ਜੀ, ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੇਲ ਹੋਇਆ। ਇਹਦੇ ਨਾਲ ਪੀਚ ਹੈ ਜਿਹੜਾ ਇਸ ਦਾ ਬਾਟਮ ਹੈ, ਪੀਚ ਬਾਟਮ ਹੈ ਇਸ ਦਾ, ਔਰ ਜਿਹੜੀ ਇਹਦੀ ਸ਼ਰਟ ਹੈ ਬਲੈਕ ਬੇਸ ਹੈ ਇਸ ਦੇ ਵਿੱਚ ਤੇ ਇਹ ਇਸ ਦਾ ਬਾਟਮ ਹੈ। ਇਹ ਵੀ ਬਹੁਤ ਜ਼ਿਆਦਾ order ਤੇ ਸੀਗੇ ਸੂਟ ਵੀ, ਬਹੁਤ ਜ਼ਿਆਦਾ ਕਸਟਮਰਾਂ ਨੇ ਮੰਗ ਕੀਤੀ ਸੀਗੀ, ਜਿਨ੍ਹਾਂ ਨੂੰ ਮੈਂ ਕਿਹਾ ਸੀਗਾ ਕਿ ਅਗਰ ਮੈਨੂੰ ਮਿਲ ਗਿਆ ਤਾਂ ਮੈਂ ਤੁਹਾਨੂੰ ਰਿਪਲਾਈ ਕਰ ਦੂੰਗੀ, ਅਦਰਵਾਈਜ਼ ਸਟਾਕ ਹੈ ਜਿਹੜਾ ਉਹ ਖਤਮ ਹੈ। ਇਹਨਾਂ ਨਾਲ ਦੇ ਸਾਰੇ ਮੇਰੇ ਕੋਲੇ ਦਸ ਦਸ, ਬਾਰਾਂ ਬਾਰਾਂ ਸੂਟ ਸੀ ਜਿਹੜੇ ਤਕਰੀਬਨ ਸਾਰੇ ਸੇਲ ਹੋ ਗਏ, ਪਰ ਬੁਟੀਕ ਤੇ ਜਿਹੜਾ ਇਹ ਭੈਣ ਕੋਲੇ ਪਿਆ ਸੀ, ਸਿਸਟਰ ਕੋਲੇ ਪਿਆ ਸੀ, ਆਪਾਂ ਉੱਥੋਂ ਲੈ ਕੇ ਆਏ ਹਾਂ ਸਪੈਸ਼ਲ ਇਸ ਲਈ ਕਿ ਜਿੰਨਾ ਕਸਟਮਰਾਂ ਨੂੰ ਇਹਨਾਂ ਦੀ ਕਈ ਵਾਰੀ ਇੰਨੇ ਮੈਸੇਜ ਕੀਤੇ ਪਏ ਹੁੰਦੇ ਨੇ ਇੱਕ ਸੂਟ ਤੇ ਕਿ ਸਾਨੂੰ ਉਹੀ ਸੂਟ ਚਾਹੀਦਾ ਹੈ, ਸਾਨੂੰ ਉਹ ਸੂਟ ਮੰਗਵਾ ਕੇ ਦਿਓ ਜੀ, ਇਸ ਲਈ ਮੈਂ ਉੱਥੋਂ ਇਹ ਸੂਟ ਚੱਕ ਕੇ ਲੈ ਕੇ ਆਈ ਹਾਂ। ਸੋ ਹੁਣ ਆ ਜਾਂਦਾ ਜੀ ਇੱਕ ਬੇਬੀ ਪਿੰਕ, ਤੇ ਇਸ ਦੀ ਸ਼ਰਟ ਹੈ ਜਿਹੜੀ ਵਾਈਟ ਦੇ ਵਿੱਚ ਬੇਬੀ ਪਿੰਕ ਦਾ ਜਿਹੜਾ ਇਹਦਾ ਪ੍ਰਿੰਟ ਹੈ ਤੇ ਕੰਟਰਾਸਟ ਹੈ ਜਿਹੜਾ ਇਸ ਸ਼ਰਟ ਦੇ ਨਾਲ ਬੇਬੀ ਪਿੰਕ ਦਾ। ਅੱਛਾ, ਇਹਦੇ ਨਾਲ ਇਹ ਦੁਪੱਟਾ ਵੀ ਮੈਚ ਕੀਤਾ ਸੀਗਾ। ਇਹ ਹਾਫ ਸ਼ਿਫੋਨ ਦਾ ਦੁਪੱਟਾ ਹੈਗਾ, ਇਸ ਤਰ੍ਹਾਂ ਮੈਚ ਕਰ ਲਿਆ ਸੀਗਾ। ਸਾਡੇ ਕੋਲ ਵੈਸੇ ਹੀ ਬੁਟੀਕ ਤੇ ਪਿਆ ਹੋਇਆ ਸੀ ਕਿਸੇ ਸੂਟ ਦੇ ਨਾਲ, ਜੋ ਸੂਟ ਸਟਿਚ ਕਰਾ ਲਿਆ ਸੀਗਾ, ਬਟ ਉਹਦੇ ਨਾਲ ਦੁਪੱਟਾ ਇਹ ਨਹੀਂ ਲਿਆ। ਇਹ ਬਿਲਕੁਲ ਨਵਾਂ ਦੁਪੱਟਾ ਹੈ। ਅਗਰ ਕੋਈ ਇਹ ਸੂਟ ਆਰਡਰ ਕਰਦਾ ਤਾਂ ਮੇਰੇ ਉਸੇ ਰੇਂਜ ਦੇ ਵਿੱਚ ਇਹ ਦੁਪੱਟਾ ਕਸਟਮਰ ਨੂੰ ਫ੍ਰੀ ਆਫ ਕਾਸਟ ਹੀ ਜਾਣ ਵਾਲਾ ਹੈ। ਇਸ ਦੇ ਨਾਲ ਇਸ ਤਰ੍ਹਾਂ ਜੀ ਕੰਟਰਾਸਟ ਬਾਟਮ ਹੈ ਇਸ ਦੀ ਤੇ ਇਸ ਦਾ ਵਾਈਟ ਬੇਸ ਹੈ। ਇਸ ਦੇ ਵਿੱਚ ਜਿਹੜਾ ਪ੍ਰਿੰਟ ਹੈ ਉਹ ਬਾਟਮ ਦੇ ਨਾਲ ਦਾ ਹੈ। ਇਹ ਸੂਟ ਵੀ ਬਹੁਤ ਜ਼ਿਆਦਾ ਪੈਂਡਿੰਗ ਆ ਆਰਡਰ ਇਹਨਾਂ ਦੇ, ਮੰਗ ਸੀ ਇਹਨਾਂ ਦੀ। ਇੱਕ ਜਿਹੜਾ ਸੂਟ ਮੈਂ ਖੁਦ ਬਣਾ ਰਹੀ ਸੀ ਕਿ ਜਿਨ੍ਹਾਂ ਦਾ ਮੈਨੂੰ ਫੋਨ ਭਰਿਆ ਪਿਆ ਕਿ ਇਹ ਸੂਟ ਸਾਨੂੰ ਚਾਹੀਦਾ। ਇਹ ਸੂਟ ਮਿਲਣਾ ਇੰਨਾ ਮੁਸ਼ਕਲ ਹੋ ਗਿਆ ਕਿ ਦੁਬਾਰਾ ਇਸ ਦੇ ਵਿੱਚ ਸਿਰਫ ਇੱਕ ਸਿੰਗਲ ਸਿੰਗਲ ਸੂਟ ਸਾਨੂੰ ਸ਼ਾਪ ਤੋਂ ਮਿਲਿਆ ਸੀ। ਕਾਰੀਗਰ ਦੇ ਕੋਲ ਇੰਨਾ ਮਤਲਬ ਢੇਰ ਪਿਆ ਹੋਇਆ ਸੀ, ਜਿਹਦੇ ਵਿੱਚ ਸਾਨੂੰ ਇਹ ਬੜੀ ਮੁਸ਼ਕਲ ਨਾਲ ਇੱਕ ਸੂਟ ਮਿਲਿਆ। ਅਗਰ ਕਿਸੇ ਨੂੰ ਵੀ ਇਹ ਸੂਟ ਚਾਹੀਦਾ ਹੋਇਆ, ਇਸ ਦੇ ਦੁਪੱਟੇ ਦੇ ਉੱਪਰ ਕਾਟਨ ਮਸਲੀਨ ਦਾ ਦੁਪੱਟਾ ਹੈ ਜੀ, ਇਹਦੇ ਉੱਤੇ ਵਰਕ ਹੋਇਆ ਵਾ, ਬਹੁਤ ਸੋਹਣਾ ਵਰਕ ਹੋਇਆ ਵਾ। ਇਹ ਸੂਟ ਮੈਂ ਖੁਦ ਸਟਿਚ ਕਰਾਉਣ ਨੂੰ ਰੱਖਿਆ ਸੀਗਾ ਤੇ ਇਹਦੇ ਨਾਲ ਦਾ ਜਿਵੇਂ ਕਿ ਕਸਟਮਰਾਂ ਨੇ ਕਈ ਆਰਡਰ ਕੀਤੇ ਸੀਗੇ, ਪਰ ਪੋਸੀਬਲ ਨਹੀਂ ਹੋ ਸਕਿਆ ਇਹ ਵਾਲਾ ਸੂਟ ਦੁਬਾਰਾ ਲੈ ਕੇ ਆਉਣਾ। ਤੇ ਇਸ ਤਰ੍ਹਾਂ ਇਸ ਦੀ ਬਾਟਮ ਹੈ, ਥੋੜਾ ਜਿਹਾ ਮੈਂ ਤੁਹਾਨੂੰ ਵੇਅਰ ਕਰਕੇ ਦਿਖਾ ਦਿੰਨੀ ਆ। ਸੌਰੀ, ਬਾਟਮ ਨਹੀਂ ਹੈ, ਦੁਪੱਟਾ ਹੈ। ਬਾਟਮ ਇਸ ਦੇ ਨਾਲ ਪਲੇਨ ਹੈ, ਸ਼ਰਟ ਵੀ ਪ੍ਰਿੰਟਡ ਗ੍ਰੇ ਪਲੇਨ ਹੈ ਤੇ ਇਹ ਇਸ ਦਾ ਜੀ ਦੁਪੱਟਾ ਹੈ। ਕਈ ਅੱਛਾ ਇਸ ਤਰ੍ਹਾਂ ਵੀ ਮਤਲਬ ਲੈਂਦੇ ਨੇ, ਤਾਂ ਥੋੜੀ ਜਿਹੀ ਲੁੱਕ ਹੈ ਜਿਹੜੀ ਇਸ ਦੁਪੱਟੇ ਦੀ ਇਸ ਤਰ੍ਹਾਂ ਨਿਕਲ ਕੇ ਆ ਰਹੀ ਹੈ। ਇਹ ਸਿੰਗਲ ਪੀਸ ਮਿਲਿਆ ਸੀਗਾ, ਮੈਂ ਚੱਕ ਲਿਆਂਦਾ। ਕਿਸੇ ਵੀ ਕਸਟਮਰ ਨੂੰ ਚਾਹੀਦਾ ਹੋਇਆ, ਸਿੰਗਲ ਪੀਸ ਹੀ ਹੈ ਜੀ, ਜਿਸ ਨੇ ਪਹਿਲਾਂ ਆਰਡਰ ਕਰਤਾ ਉਸ ਨੂੰ ਇਹ ਸੂਟ ਮਿਲ ਜਾਣਾ, ਪਰ ਮੈਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗਿਆ। ਅੱਛਾ, ਇੱਕ ਮੈਂ ਡੰਮੀ ਵੀ ਲੈ ਕੇ ਆ ਰਹੀ ਹਾਂ। ਡੰਮੀ ਦੇ ਉੱਪਰ ਵੀ ਇਹਨਾਂ ਨੂੰ ਡਿਸਪਲੇ ਕਰਿਆ ਕਰਾਂਗੇ ਤਾਂ ਜੋ ਸੂਟਾਂ ਦੀ ਜਿਹੜੀ ਪ੍ਰੋਪਰ ਲੁੱਕ ਹੈ ਜਿਹੜੀ ਉਹ ਤੁਹਾਨੂੰ ਸਮਝ 'ਚ ਆਵੇ। ਸ਼ਰਟ ਦਾ, ਬਾਟਮ ਦਾ ਤੇ ਦੁਪੱਟੇ ਦਾ ਜਿਹੜਾ ਪ੍ਰੋਪਰ ਲੁੱਕ ਹੈ ਉਹ ਤੁਹਾਨੂੰ ਸਮਝ ਆਵੇ, ਕਿਉਂਕਿ ਸੂਟ ਪਿਆ ਹੋਰ ਤਰ੍ਹਾਂ ਹੁੰਦਾ, ਆਪਾਂ ਵੇਅਰ ਕਰਦੇ ਹਾਂ, ਉਸ ਦੀ ਆਫਟਰ ਵੇਅਰਿੰਗ ਲੁੱਕ ਹੈ ਉਹ ਹੋਰ ਹੋ ਜਾਂਦੀ ਹੈ ਸਟਿਚਿੰਗ ਤੋਂ ਬਾਅਦ, ਜਿਵੇਂ ਕਿ ਆਪਾਂ ਇੱਕ ਲੁੱਕ ਹੋਰ ਦੇਖਣ ਨੂੰ ਮਿਲਦੀ ਹੈ। ਤੇ ਇਹ ਇਸ ਦੁਪੱਟੇ ਦੀ ਲੁੱਕ ਹੈ ਜੀ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵਾਲਾ ਦੁਪੱਟਾ। ਸੋ ਮੈਂ ਵੀ ਸੂਟ ਆਪਣਾ ਰੱਖਿਆ ਹੋਇਆ ਤੇ ਮੈਂ ਬੁਟੀਕ ਤੇ ਫੜਾ ਕੇ ਆਉਂਗੀ। ਜਿਵੇਂ ਹੀ ਸਾਡਾ ਕਸਟਮਰ ਦਾ ਥੋੜਾ ਜਿਹਾ ਫ੍ਰੀ ਹੁੰਨੇ ਹੈਗੇ ਸੂਟਾਂ ਸਾਟਾਂ ਦੀ ਸਿਲਾਈ ਤੋਂ, ਮੈਂ ਆਪਣਾ ਸੂਟ ਵੀ ਸਟਿਚ ਕਰਾਉਂਗੀ ਤੇ ਪਾ ਕੇ ਮੈਂ ਇੰਸਟਾ ਦੇ ਉੱਪਰ ਵੀ ਪਿਕ ਪੋਸਟ ਕਰੂੰਗੀ ਤੇ ਵਾਈਟੀ ਦੇ ਉੱਪਰ ਵੀ ਮੈਂ ਇਸ ਦੀ ਇੱਕ ਵੀਡੀਓ ਦਿਖਾਉਂਗੀ ਤੁਹਾਨੂੰ। ਅੱਛਾ, ਇਹ ਵਾਲੇ ਸੂਟ ਦੇ ਤੁਹਾਨੂੰ ਇੱਕ ਨਜ਼ਰ ਮਰਾ ਦੇਣੀ ਮਰਵਾ ਦਿੰਨੀ ਆ। ਦੇਖੋ ਜੀ, ਇਸ ਦੀ ਸ਼ਰਟ ਹੈ, ਥੋੜੀ ਜਿਹੀ ਨੇੜੇ ਤੋਂ ਦੇਖ ਲਓ। ਇਹ ਇਸ ਦਾ ਪ੍ਰਿੰਟ ਹੈ, ਫੁੱਲ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ, ਫੁੱਲ ਪਿਓਰ ਕਾਟਨ ਦੇ ਵਿੱਚ ਇਹਦੀ ਬਾਟਮ ਹੈ, ਇੰਨੀ ਸੌਫਟ ਕਾਟਨ ਹੈ। ਇਸ ਕੱਪੜੇ ਦਾ ਸਟੱਫ ਦੇਖ ਕੇ ਹੀ ਮੈਂ ਤੈਅ ਕੀਤਾ ਸੀਗਾ ਕਿ ਮੈਂ ਇਸ ਨੂੰ ਸਟਿਚ ਕਰਵਾਉਂਗੀ। ਸੋ ਡੰਮੀ ਤੋਂ ਬਿਨਾ ਇਸ ਤਰ੍ਹਾਂ ਡਿਸਪਲੇ ਕਰਨਾ ਥੋੜਾ ਜਿਹਾ ਔਖਾ ਹੈ। ਤੇ ਇਹ ਇਸ ਦਾ ਦੁਪੱਟਾ ਹੈ ਤੇ ਇਹਨੂੰ ਆਪਾਂ ਥੋੜਾ ਜਿਹਾ ਹੋਰ ਵੀ ਕਰ ਸਕਦੇ ਹੁੰਨੇ ਆ, ਜਿਵੇਂ ਵੀ ਬਾਟਮ ਤੇ ਮੈਂ ਖੁਦ ਬਾਟਮ ਤੇ ਹਲਕਾ ਜਿਹਾ ਵਰਕ ਕਰਵਾ ਸਕਦੀ ਹਾਂ। ਅਗਰ ਕੋਈ ਲੇਸ ਵਗੈਰਾ ਵੀ ਅਟੈਚ ਕਰਨਾ ਚਾਹੁੰਦਾ ਦੁਪੱਟੇ ਦੇ ਨਾਲ ਦੀ, ਤਾਂ ਉਹ ਵੀ ਮਿਲ ਜਾਂਦੀ ਹੈ ਸੇਮ। ਥੋੜਾ ਜਿਹਾ ਹੋਰ ਵੀ ਵਧੀਆ ਇਸ ਨੂੰ ਭਾਰਾ ਸੂਟ ਬਣਾਇਆ ਜਾ ਸਕਦਾ, ਪਰ ਗਰਮੀ ਦੇ ਹਿਸਾਬ ਨਾਲ ਇਹ ਬਹੁਤ ਵਧੀਆ ਸੂਟ ਹੈ। ਅੱਛਾ ਜੀ, ਹੁਣ ਜਿਹੜੇ ਇਹ ਸਿੰਪਲ ਉਹੀ ਆਪਣੇ ਜੀ ਨਾਰਮਲ ਰੇਂਜ ਵਾਲੇ ਮੈਚਿੰਗ ਕਾਟਨ ਦੇ ਸੂਟ, ਇਹਨਾਂ ਦੀ ਮੈਨੂੰ ਇਹ ਸੀਗਾ ਕਿ ਇਹ ਕਸਟਮਰ ਬਹੁਤ ਸਸਤੇ ਸੂਟ ਹੁੰਦੇ ਆ ਨਾ, ਇਹਨਾਂ ਨੂੰ ਕੀ ਮੰਗਾਏਗਾ ਕਸਟਮਰ? ਪਰ ਯਕੀਨ ਮੰਨਿਓ, ਸਭ ਤੋਂ ਵੱਧ ਸੂਟ ਇਹ ਮੇਰੇ ਤੋਂ ਕੋਰੀਅਰ ਹੋਏ ਨੇ। ਇਸ ਤੇ ਇਸ ਦੀ ਬਾਟਮ ਹੈ, ਇਸ ਦੀ ਸ਼ਰਟ ਹੈ। ਇਸ ਦੇ ਵਿੱਚ ਮੇਰੇ ਕੋਲੇ ਦੋ ਤਿੰਨ ਰੰਗ ਹੀ ਬਚੇ ਹੋਏ ਨੇ, ਬਾਕੀ ਸਾਰੇ ਸੇਲ ਹੋ ਗਏ ਆ। ਇਹ ਬਾਟਮ ਹੈ ਜੀ ਤੇ ਇੱਕ ਇਹ ਹੈ ਇਸ ਦੀ ਸ਼ਰਟ ਹੈ। ਇਹ ਸ਼ਰਟ, ਇਹ ਵਾਲੀ ਸ਼ਰਟ ਹੈ, ਇਹ ਬਾਟਮ ਹੈ। ਇਹ ਦੋ ਰੰਗ ਬਚੇ ਹੋਏ ਆ ਬਸ। ਇੱਕ ਇਹ ਜੋ ਪਹਿਲਾਂ ਦਾ ਆਪਣੇ ਕੋਲੇ ਪਿਆ ਹੋਇਆ ਸੀਗਾ, ਇਹ ਸੇਲ ਨਹੀਂ ਹੋਇਆ ਸੀਗਾ, ਇਹ ਮਸਟਰਡ ਕਲਰ ਦਾ। ਇਹ ਸ਼ਾਇਦ I think ਕਿ ਮੈਂ ਸੇਲ ਕਰੂੰਗੀ ਵੀ ਨਹੀਂ, ਮੰਮੀ ਬਣਾ ਲੈਣਗੇ, ਕਿਉਂਕਿ ਮੰਮੀ ਨੂੰ ਇਹ ਸਟੱਫ ਵਧੀਆ ਲੱਗਿਆ ਸੀ, ਕਲਰ ਵੀ ਵਧੀਆ ਲੱਗਿਆ ਸੀਗਾ। ਸੋ ਬਸ ਇਹ ਕੁਛ ਕੁ ਇਹ ਕੱਪੜੇ ਸੀਗੇ ਜਿਹੜੇ ਬਿਨਾਂ ਦੁਪੱਟਿਆਂ ਤੋਂ ਸੀ। ਇੱਕ ਮੈਂ ਬਲੈਕ ਦੁਪੱਟੇ ਵਾਲਾ ਚਲੋ ਤੁਹਾਨੂੰ ਦਿਖਾਤਾ, ਕਿਉਂਕਿ ਉਹਦੇ ਬਹੁਤ ਜ਼ਿਆਦਾ ਆਰਡਰ ਆਏ ਸੀ ਜਦੋਂ ਮੈਂ ਉਹ ਵੀਡੀਓ ਪਾਈ ਸੀ ਇਸ ਸੂਟ ਦੀ। ਇਹ ਸਾਰੇ ਸੂਟ ਬਿਨਾਂ ਦੁਪੱਟਿਆਂ ਤੋਂ ਸੀ ਆਪਣੇ ਕੋਲੇ ਜੀ। ਵੈਸੇ ਮਸਲੀਨ ਦੇ ਵਿੱਚ ਵੀ, ਮਸਲੀਨ ਕਾਟਨ 'ਚ ਵੀ ਕੁਝ ਸੂਟ ਪਏ ਆ ਜਿਨ੍ਹਾਂ ਦੇ ਉੱਪਰ ਵਰਕ ਹੈ, ਪਰ ਉਹ ਮੈਂ ਤੁਹਾਨੂੰ ਨਹੀਂ ਦਿਖਾਉਂਗੀ, ਕਿਉਂਕਿ ਜਿਹੜਾ ਹੁਣ ਮੌਸਮ ਚੱਲ ਰਿਹਾ ਉਹ ਬਹੁਤ ਜ਼ਿਆਦਾ ਸੌਫਟ ਕੱਪੜਾ ਪਾਉਣ ਦਾ, ਬਹੁਤ ਵਧੀਆ ਪਿਓਰ ਕਾਟਨ ਕੱਪੜਾ ਪਾਉਣ ਦਾ ਮਤਲਬ ਚੱਲ ਰਿਹਾ। ਸੋ ਮੈਂ ਉਸੇ ਲਈ ਤੁਹਾਨੂੰ ਮੈਂ ਮਸਲੀਨ ਕਾਟਨ ਨਹੀਂ ਦਿਖਾ ਰਹੀ ਹਾਂ। ਹੁਣ ਆਪਾਂ ਥੋੜੇ ਜਿਹੇ ਜਿਹੜੇ ਸੂਟ ਪਏ ਹੋਏ ਹੈਗੇ ਪੈਚ ਵਰਕ ਦੁਪੱਟਿਆਂ ਤੇ ਮਸਲੀਨ ਕਾਟਨ ਦੇ, ਬਹੁਤ ਸੌਫਟ ਦੁਪੱਟੇ ਨੇ, ਬਹੁਤ ਸੌਫਟ ਸੂਟ ਹੈ ਜੀ, ਫੁੱਲ ਪਿਓਰ ਕਾਟਨ 'ਚ ਸੂਟ ਨੇ ਜਿਨ੍ਹਾਂ ਦੇ ਬਾਟਮ ਦੇ ਉੱਤੇ ਵਰਕ ਹੈ, ਉਹ ਵੀ ਆਪਣੇ ਕੋਲੇ ਦੁਪੱਟੇ ਪਏ ਹੋਏ ਆ, ਪਰ ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੀ, ਕਿਉਂਕਿ ਵੀਡੀਓ ਹੈ ਜਿਹੜੀ ਬਹੁਤ ਲੰਬੀ ਹੋ ਜਾਣੀ ਹੈ ਫਿਰ। ਤੇ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੇਂ ਸਟਾਕ ਦੇ ਨਾਲ। ਤੇ ਇਹ ਸਾਰਾ ਸਟਾਕ ਹੈ, ਇਹ ਮੇਰਾ ਰਿਪੀਟ ਇਸ ਲਈ ਹੋਇਆ ਕਿ ਮੈਂ ਇੱਕ ਵਾਰੀ ਫਿਰ ਦੱਸਦੀ ਹਾਂ ਕਿ ਕਸਟਮਰਸ ਨੇ ਇਸ ਦੇ ਆਰਡਰਸ ਲਗਾਏ ਹੋਏ ਸੀ ਤੇ ਜਿਨ੍ਹਾਂ ਨੂੰ ਵੀ ਮੈਂ ਰਿਪਲਾਈ ਨਹੀਂ ਦੇ ਸਕੀ, ਉਹਨਾਂ ਨੂੰ ਮੈਂ ਸੌਰੀ ਬੋਲ ਦਿੰਦੀ ਹਾਂ ਜੀ ਪਹਿਲਾਂ ਹੀ ਵੀ ਮੈਥੋਂ ਰਿਪਲਾਈ ਨਹੀਂ ਹੋ ਸਕਿਆ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਦੀ ਮੰਗ ਕੀਤੀ ਗਈ ਸੀ, ਸਭ ਨੂੰ ਰਿਪਲਾਈ ਦੇਣਾ ਪੋਸੀਬਲ ਨਹੀਂ ਹੋ ਸਕਿਆ। ਸੋ ਇਸੇ ਲਈ ਮੈਂ ਵੀਡੀਓ ਪਾ ਰਹੀ ਸੀਗੀ ਕਿ ਜਿਨ੍ਹਾਂ ਦੀ ਵੀ ਮੰਗ ਸੀ, ਜਿਨ੍ਹਾਂ ਨੂੰ ਵੀ ਲੱਗਦਾ ਕਿ ਇਹ ਸੂਟ ਮਤਲਬ ਚਾਹੇ ਲੇਟ ਹੀ ਆਏ ਨੇ ਦਸ ਦਿਨ, ਕਿ ਲੈਣੇ ਚਾਹੀਦੇ ਆ ਜਾਂ ਸਾਡੇ order pending ਨੇ, ਤਾਂ ਇੱਕ ਵਾਰੀ ਜ਼ਰੂਰ ਇੰਸਟਾ ਦੇ ਉੱਪਰ ਡੀਐਮ ਕਰ ਲਿਓ, ਕਨਫਰਮ ਕਰ ਲਿਓ ਕਿ ਸੂਟ ਇਹ ਅਵੇਲੇਬਲ ਨੇ, ਕਿਉਂਕਿ ਅਗਰ ਨਵੇਂ ਫਰੈਸ਼ order ਆ ਜਾਂਦੇ ਆ, ਇਹ ਸੇਲ ਹੋ ਜਾਂਦੀ ਹੈ, ਤਾਂ ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਸਟਾਕ ਹੈ ਜਿਹੜਾ ਆਊਟ ਬੋਲਿਆ ਜਾਊਗਾ। ਸੋ ਉਹਦੇ ਲਈ ਆਪਾਂ ਜੀ ਸੌਰੀ ਫੀਲ ਕਰਦੇ ਹਾਂ, ਕਿਉਂਕਿ ਮੈਂ ਲਿਮਟਿਡ ਹੀ ਸਟਾਕ ਇਹ ਮੇਰੇ ਕੋਲ ਬਚਿਆ ਹੋਇਆ, ਮੈਂ ਜ਼ਿਆਦਾ ਸਟਾਕ ਨਹੀਂ ਚੱਕਿਆ, ਕਿਉਂਕਿ ਹੁਣ ਜੀ ਆਪਣਾ ਕਾਟਨ ਦੇ ਉੱਪਰ ਕਾਟਨ ਦਾ ਵਰਕ ਚੱਲ ਰਿਹਾ, ਜੋ ਆਪਾਂ ਕਾਰੀਗਰਾਂ ਤੋਂ ਸੂਟ ਲੈਣੇ ਆ ਜਿਹੜੇ ਗਰਮੀ ਦੇ ਹਿਸਾਬ ਨਾਲ ਤਿਆਰ ਕੀਤੇ ਹੋਏ ਆ, ਬਸ ਉਹਨਾਂ ਦੀ ਦੁਬਾਰਾ ਬੁਟੀਕ ਤੇ ਜਾ ਕੇ ਵੀਡੀਓ ਬਣੇਗੀ, ਕਿਉਂਕਿ ਉਹ ਸੂਟ ਹੈ ਨਾ, ਇਸ ਤਰ੍ਹਾਂ ਫੋਟੋਆਂ ਅਗਰ ਮੈਨੂੰ ਸ਼ੇਅਰ ਕਰਦੀ ਹੈ ਮੇਰੀ ਸਿਸਟਰ, ਫੋਟੋਆਂ ਸੈਂਡ ਕਰਦੀ ਹੈ, ਤਾਂ ਉਹ ਗੱਲ ਨਹੀਂ ਬਣਨੀ। ਸੋ ਮੈਂ ਖੁਦ ਵਿਜ਼ਿਟ ਕਰਕੇ ਜਿਹੜੀ ਉਹਨਾਂ ਦੀ ਵੀਡੀਓ ਲੈਣੀ ਹੈ ਨਾ, ਬਹੁਤ ਸੋਹਣੇ ਕਾਟਨ ਦੇ ਸੂਟ ਹੈ। ਮੈਂ ਖੁਦ ਵੀ ਇੱਕ ਸੂਟ ਸਟਿਚ ਕਰਵਾ ਰਹੀ ਹਾਂ ਆਪਣਾ, ਉਹ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ। Full pure cotton, cambric cotton, ਤੇ ਇਹਨਾਂ ਦੇ ਉੱਪਰ ਇੱਕ ਜੀ ਆਪਾਂ ਐਸਕੇ ਦੀ ਕਾਟਨ ਦੇ ਉੱਤੇ ਕਢਾਈ ਕੀਤੀ ਹੋਈ ਹੈ। ਉਹ ਸੂਟ ਵੀ ਸਾਰੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਚਲੋ ਜੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਜਿਹੜੇ ਤੁਸੀਂ ਡੀਐਮ ਕਰਿਓ ਹੋਰ ਸੂਟਾਂ ਦੀ ਇਨਕੁਆਇਰੀਜ਼ ਲਈ ਵੀ। ਮਿਲਦੇ ਹਾਂ ਜੀ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।